ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਦੋਸਤੋ, ਕਈ ਵਾਰ ਇਦਾਂ ਹੁੰਦਾ ਹੈ ਕਿ ਫਿਲਮ ਰਿਲੀਜ਼ ਹੁੰਦੀ ਹੈ ਪੰਜਾਬੀ, ਵੱਡੀ ਸਟਾਰ ਕਾਸਟ ਹੁੰਦੀ ਹੈ, ਵੱਡਾ ਬਜਟ ਹੁੰਦਾ ਹੈ, ਵੱਡੀ ਪ੍ਰਮੋਸ਼ਨ ਹੁੰਦੀ ਹੈ। ਸੋ ਵੱਡੀ ਸਟਾਰ ਕਾਸਟ, ਵੱਡੀ ਪ੍ਰਮੋਸ਼ਨ ਦਰਸ਼ਕਾਂ ਨੂੰ ਕਈ ਵਾਰ ਮਜਬੂਰ ਕਰ ਦਿੰਦੀ ਹੈ ਫਿਰ ਪਹਿਲੇ ਦਿਨ ਓਪਨਿੰਗ ਲਵਾਉਣਾ, ਥੀਏਟਰ ਦੇ ਵਿੱਚ ਦਰਸ਼ਕਾਂ ਨੂੰ ਵਾੜਨਾ। ਪਰ ਕਾਫੀ ਫਿਲਮਾਂ ਨਾਲ ਇਦਾਂ ਹੋਇਆ ਕਿ ਐਡੀ ਵੱਡੀ ਸਟਾਰ ਕਾਸਟ ਹੋਣ ਦੇ ਬਾਵਜੂਦ ਵੀ ਫਿਲਮ ਦੇ ਵਿੱਚ ਕੱਖ ਨਹੀਂ ਹੁੰਦਾ। ਸੋ ਫਿਲਮ ਦੂਜੇ ਜਾਂ ਤੀਜੇ ਦਿਨ ਮੁੱਧੇ ਮੁੱਢ ਡਿੱਗ ਪੈਂਦੀ ਹੈ, ਨਾ ਕਹਾਣੀ ਨਾ ਸਕਰੀਨ ਪਲੇ ਹੁੰਦੀ ਹੈ। ਸੋ ਦਰਸ਼ਕ ਇੱਕ ਵਾਰ ਥੀਏਟਰ 'ਚ ਵੜ ਤਾਂ ਜਾਂਦੇ ਨੇ, ਪਰ ਉਹ ਫਿਲਮ ਨੂੰ, ਉਸ ਕਹਾਣੀ ਨੂੰ ਰਿਪੀਟ ਵੈਲਿਊ ਨਹੀਂ ਪੈਂਦੀ। ਪਰ ਉਹ ਦੂਜੇ ਪਾਸੇ ਕਈ ਵਾਰ ਫਿਲਮਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹਦਾ ਬਜਟ ਬਹੁਤ ਥੋੜ੍ਹਾ ਹੁੰਦਾ ਹੈ, ਜਿਹਦੇ ਵਿੱਚ ਸਟਾਰ ਕਾਸਟ ਮਤਲਬ ਉਹ ਹੁੰਦੀ ਹੈ ਕਿ ਜਿਹਨੂੰ ਸ਼ਾਇਦ ਆਮ ਦਰਸ਼ਕ ਜਾਣਦੇ ਵੀ ਨਹੀਂ, ਥੀਏਟਰ ਦੇ ਆਰਟਿਸਟ ਹੁੰਦੇ ਨੇ ਜਿਨ੍ਹਾਂ ਨੂੰ ਮੈਂ ਅਸਲੀ ਐਕਟਰ ਕਹਿੰਦਾ ਕਿ ਅਸਲੀ ਐਕਟਰ ਉਹ ਹੁੰਦੇ ਨੇ। ਉਹ ਫਿਲਮ ਦਾ ਬਜਟ ਬਹੁਤ ਘੱਟ ਹੁੰਦਾ ਹੈ, ਕਈ ਫਿਲਮਾਂ ਨੂੰ ਥੀਏਟਰ ਨਸੀਬ ਨਹੀਂ ਹੁੰਦਾ, ਕਈ ਵਾਰ ਆਨਲਾਈਨ ਰਿਲੀਜ਼ ਹੁੰਦੀਆਂ ਨੇ ਫਿਲਮਾਂ, ਪਰ ਉਹਨਾਂ ਦਾ ਬਜਟ, ਉਹਨਾਂ ਦਾ ਕੰਟੈਂਟ, ਮਤਲਬ ਕਿ ਉਹਨਾਂ ਦੀ ਕਹਾਣੀ, ਉਹਨਾਂ ਦੀ ਮੇਕਿੰਗ ਇੰਨੀ ਕੁ ਰਿਚ ਹੁੰਦੀ ਹੈ, ਮਤਲਬ ਕਿ ਕਈ ਵਾਰ ਇੱਦਾਂ ਹੁੰਦਾ ਹੈ ਕਿ ਇਹੋ ਜਿਹੀਆਂ ਫਿਲਮਾਂ ਉਹ ਆਨਲਾਈਨ ਜਾਂ YouTube 'ਤੇ ਜਾਂ O T T 'ਤੇ ਰਿਕਾਰਡ ਤੋੜ ਦਿੰਦੀਆਂ ਨੇ ਸਭ ਤੋਂ ਵੱਧ ਫਿਲਮ ਦੇਖਣ ਵਾਲੀਆਂ। ਇੱਦਾਂ ਦੀ ਇੱਕ ਫਿਲਮ ਰਿਲੀਜ਼ ਹੋਈ ਹੈ ਜੀ ਕੇਬਲ ਵਨ O T T 'ਤੇ, ਰੌਣਕ। ਰੌਣਕ ਨੂੰ ਲਿਖਿਆ ਔਰ ਡਾਇਰੈਕਟ ਕੀਤਾ ਜੀ ਜੱਸੀ ਜੱਸ ਗਰੇਵਾਲ ਨੇ। ਫਿਲਮ ਦੇ ਵਿੱਚ ਕਲਾਕਾਰ ਨੇ ਜੀ ARVINDER KAUR, ਰਾਜਵਿੰਦਰ ਕੌਰ, ਜੱਸੀ ਜਸਪ੍ਰੀਤ, ਰੁਪਿੰਦਰ ਰੂਪੀ, ਸੀਮਾ ਕੌਸ਼ਲ, ਗੁਰਪ੍ਰੀਤ ਭੰਗੂ, ਪਵਨ ਜੌਲ, ਰਾਜ ਧਾਲੀਵਾਲ, ਧਰਮਿੰਦਰ ਕੌਰ, ਮਲਕੀਤ ਰੌਣੀ, ਤਰਸੇਮ ਪੌਲ। ਸਟਾਰ ਕਾਸਟ ਬਹੁਤ ਜ਼ਿਆਦਾ ਮਤਲਬ ਹੈਵੀ ਹੈ, ਬਹੁਤ ਵੱਡੀ ਹੈ, ਜਿਹਨੂੰ ਆਪਾਂ ਕਰੈਕਟਰ ਆਰਟਿਸਟ ਕਹਿੰਦੇ ਹਾਂ। ਕਾਫੀ ਲੰਬੀ ਚੌੜੀ ਲਿਸਟ ਹੈ ਉਹਨਾਂ ਦੀ, ਹੈ ਨਾ। ਫਿਲਮ ਦੀ ਜੇ ਕਹਾਣੀ ਦੀ ਗੱਲ ਕਰੀਏ ਜੀ, ਰੌਣਕ ਅਰਵਿੰਦਰ ਕੌਰ ਔਰ ਰੇਸ਼ਮ ਰਾਜਵਿੰਦਰ ਕੌਰ ਦੋਨੇ ਆਪਸ 'ਚ ਛੋਟੇ ਹੁੰਦੇ ਤੋਂ ਭੈਣਾਂ ਦੋਸਤਾਂ ਵਾਂਗੂ ਇਕੱਠੀਆਂ ਹੋਈਆਂ ਨੇ ਪਰਿਵਾਰ ਦੇ ਵਿੱਚ। ਜਿਹੜੀ ਰੌਣਕ ਹੈ ਔਰ ਰੁਪਿੰਦਰ ਰੂਪੀ ਦੇ ਮਤਲਬ ਕਿ ਪੇਕਿਆਂ ਦੀ ਸੀਰੀ ਦੀ ਕੁੜੀ ਹੁੰਦੀ ਹੈ, ਉਹਨਾਂ ਦੇ ਮਾਂ ਪਿਓ ਦੀ ਡੈਥ ਹੋ ਜਾਂਦੀ ਤੇ ਉਹਨੂੰ ਆਪਣੇ ਨਾਲ ਲੈ ਆਉਂਦੀ ਹੈ ਕਿ ਮੈਂ ਹੀ ਇਹਨੂੰ ਪਾਲੂੰਗੀ, ਮੈਂ ਹੀ ਇਹਨੂੰ ਵਿਆਹ ਦੂੰਗੀ। ਸੋ ਇਕੱਠੀਆਂ ਹੁੰਦੀਆਂ ਨੇ, ਵੱਡੀਆਂ ਹੁੰਦੀਆਂ ਨੇ ਜੀ, ਹੱਸਦੀਆਂ ਖੇਡਦੀਆਂ। ਇੱਕ ਦਿਨ ਸਰਕਾਰੀ ਅਫਸਰ ਮਹਿਤਾਬ, ਜਿਹਦਾ ਰੋਲ ਜੱਸੀ ਜਸਪ੍ਰੀਤ ਕਰ ਰਹੇ ਨੇ ਜੀ, ਉਹਨਾਂ ਦਾ ਰਿਸ਼ਤਾ ਆਉਂਦਾ ਰੇਸ਼ਮ ਵਾਸਤੇ, ਪਰ ਉਹਨੂੰ ਪਸੰਦ ਰੌਣਕ ਆ ਜਾਂਦੀ ਹੈ। ਉਹ ਆਪਣੇ ਘਰਦਿਆਂ ਨੂੰ ਕਹਿੰਦਾ ਕਿ ਮੈਂ ਰੌਣਕ ਨਾਲ ਵਿਆਹ ਕਰਾਉਣਾ, ਮੈਂ ਰੇਸ਼ ਮੈਂ ਰੇਸ਼ਮ ਨਾਲ ਨਹੀਂ ਕਰਾਉਣਾ। ਇਹ ਗੱਲ ਰੇਸ਼ਮ ਦੇ ਘਰਦਿਆਂ ਨੂੰ ਵੀ, ਮਾਂ ਪਿਓ ਨੂੰ, ਤਰਸੇਮ ਪੌਲ ਔਰ ਰੁਪਿੰਦਰ ਰੂਪੀ ਨੂੰ ਮਾੜੀ ਲੱਗਦੀ ਹੈ। ਉਹ ਕੀ ਕਰਦੇ ਨੇ ਕਿ ਰੌਣਕ ਦਾ ਮਤਲਬ ਕਿ ਧੋਖੇ ਨਾਲ ਵਿਆਹ ਇੱਕ ਸ਼ਰਾਬੀ ਜੁਆਰੀ ਵੱਡੀ ਉਮਰ ਦੇ ਬਜ਼ੁਰਗ ਦੇ ਵਾਂਗੂ, ਜਿਹਦਾ ਕਿਰਦਾਰ ਸੈਮੂਅਲ ਜੌਨ ਨੇ ਨਿਭਾਇਆ, ਉਹਦੇ ਨਾਲ ਕਰ ਦਿੰਦੇ ਨੇ। ਰੌਣਕ ਨੂੰ ਪਹਿਲੇ ਰਾਤ ਨੂੰ ਪਤਾ ਲੱਗਦਾ ਕਿ ਮੇਰਾ ਜਿਹੜੇ ਬੰਦੇ ਨਾਲ ਵਿਆਹ ਹੋਇਆ ਉਹ ਸ਼ਰਾਬੀ ਹੈ, ਵੱਡੀ ਉਮਰ ਦਾ ਹੈ, ਜੁਆਰੀ ਹੈ, ਪਰ ਉਹ ਹਾਲਾਤਾਂ ਦੇ ਨਾਲ ਰਹਿਣਾ ਮਤਲਬ ਉਹ ਮਤਲਬ ਰਹਿਣਾ ਸ਼ੁਰੂ ਕਰ ਦਿੰਦੀ ਹੈ। ਉੱਧਰੋਂ ਮਹਿਤਾਬ ਨੂੰ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਰੌਣਕ ਹੈ ਉਹ ਮਤਲਬ ਕਿ ਕਿਸੇ ਪਿੰਡ ਦੇ ਮੁੰਡੇ ਨਾਲ ਭੱਜ ਗਈ ਹੈ, ਵੀ ਸਾਡੀ ਬੇਇੱਜ਼ਤੀ ਕਰਾ ਗਈ ਹੈ, ਸੋ ਜੇ ਤੁਸੀਂ ਤੁਹਾਨੂੰ ਰੇਸ਼ਮ ਨਾਲ ਵਿਆਹ ਕਰਾਉਣਾ ਪੈਣਾ ਹੈ। ਸੋ ਰੇਸ਼ਮ ਨਾਲ ਵਿਆਹ ਕਰਾ ਲੈਂਦਾ ਆ। ਕੁਝ ਕੁ ਦੇਰ ਬਾਅਦ ਕੀ ਹੁੰਦਾ ਕਿ ਰੌਣਕ ਦਾ ਜਿਹੜਾ ਹਸਬੈਂਡ ਹੁੰਦਾ ਸੈਮੂਅਲ ਜੌਨ, ਉਹਦੀ ਮੌਤ ਹੋ ਜਾਂਦੀ ਹੈ। ਉਹ ਵਾਪਸ ਆਪਣੇ ਘਰ ਆਉਂਦੀ ਹੈ।
ਹੁੰਦੀ, ਉਹ ਪ੍ਰੈਗਨੈਂਟ ਹੁੰਦੀ ਹੈ। ਉੱਧਰੋਂ ਪਤਾ ਲੱਗਦਾ ਕਿ ਜਿਹੜੀ ਰੇਸ਼ਮ ਹੈ ਉਹ ਕਦੇ ਮਾਂ ਨਹੀਂ ਬਣ ਸਕਦੀ। ਉਹਦੇ ਨਾਲ ਫਿਰ ਖੇਡ ਖੇਡੀ ਜਾਂਦੀ ਹੈ ਕਿ ਬੱਚਾ ਰੌਣਕ ਦੇ ਹੁੰਦਾ, ਪਰ ਉਹਨੂੰ ਝੋਲੀ ਪਾ ਦਿੱਤਾ ਜਾਂਦਾ ਰੇਸ਼ਮ ਦੇ, ਤੇ ਰੌਣਕ ਨੂੰ ਝੂਠ ਬੋਲਿਆ ਜਾਂਦਾ ਕਿ ਤੇਰਾ ਬੱਚਾ ਜੰਮਦੇ ਹੀ ਮਰ ਗਿਆ। ਫਿਰ ਉਦੋਂ ਬਾਅਦ ਜਰਨੀ ਸਟਾਰਟ ਹੁੰਦੀ ਹੈ ਰੌਣਕ ਦੀ, ਹੈ ਨਾ। ਉਦੋਂ ਬਾਅਦ ਕੀ ਉਹਨੂੰ ਸੱਚ ਪਤਾ ਲੱਗਦਾ, ਕੀ ਉਹਨੂੰ ਪਤਾ ਲੱਗਦਾ ਕਿ ਜਿਹੜਾ ਉਹ ਬੱਚਾ ਉਹ ਮੇਰਾ ਆ? ਰੇਸ਼ਮ ਦਾ ਕੀ ਹੁੰਦਾ ਆ? ਮਹਿਤਾਬ ਨੂੰ ਸੱਚ ਪਤਾ ਲੱਗੂਗਾ ਕਿ ਜਿਹੜੀ ਕੁੜੀ ਨੂੰ ਮੈਂ ਪਿਆਰ ਕਰਦਾ ਸੀ ਜਾਂ ਜਿਹਨੂੰ ਮੈਂ ਵਿਆਹ ਕਰਨਾ ਚਾਹੁੰਦਾ ਸੀ, ਵੀ ਜਿਹੜਾ ਉਹਦੇ ਕੋਲੇ ਝੂਠ ਬੋਲਿਆ ਗਿਆ ਕਿ ਉਹ ਕਿਸੇ ਮੁੰਡੇ ਨਾਲ ਭੱਜ ਗਈ ਸੀ, ਕੀ ਉਹਨੂੰ ਸੱਚ ਪਤਾ ਲੱਗ ਸਕਦਾ? ਇਹ ਫਿਲਮ ਦੇ ਐਂਡ ਤੱਕ ਦਿਖਾਇਆ ਗਿਆ ਹੈ। ਦੋਸਤੋ, ਜੇ ਮੈਂ ਫਿਲਮ ਦੀ ਕਹਾਣੀ ਔਰ ਸਕਰੀਨ ਪਲੇ ਦੀ ਗੱਲ ਕਰਾਂ, ਮੈਂ ਮਤਲਬ ਜੇ ਮੇਰੀ ਪਰਸਨਲ ਜਿਹੜੀ ਹੈਗੀ ਆ ਵਿਊ ਹੈ ਇਸ ਮਾਮਲੇ 'ਚ ਕਿ ਜੇ ਰੱਬ ਦਾ ਰੇਡੀਓ ਜਿਹੜੀ ਫਸਟ ਪਾਰਟ ਸੀਗਾ, ਮੈਂ ਉਹਦੇ ਨਾਲ ਇਸ ਫਿਲਮ ਨੂੰ ਕੰਪੇਅਰ ਕਰੂੰਗਾ, ਕਹਾਣੀ ਪੱਖੋਂ, ਮਤਲਬ ਮੇਕਿੰਗ ਪੱਖੋਂ ਜਾਂ ਸਕਰੀਨ ਪਲੇ ਪੱਖੋਂ। ਫਿਲਮ ਇੰਨੀ ਕੁ ਪਿਆਰੀ, ਇੰਨੀ ਕੁ ਚੰਗੀ ਹੈ ਨਾ, ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਦਿਲ ਨੂੰ ਛੂਹ ਲੈਂਦੀ ਹੈ ਫਿਲਮ। ਰੌਣਕ ਦਾ ਜਿਹੜਾ ਕਿਰਦਾਰ ਹੈ, ਉਹਦੀ ਜਿਹੜੀ ਜਰਨੀ ਹੈ, ਉਸ ਕੁੜੀ ਨਾਲ ਕੀ ਕੀ ਗਲਤ ਹੁੰਦਾ ਹੈ, ਬਟ ਫਿਰ ਵੀ ਉਹ ਰੱਬ ਦੀ ਰਜ਼ਾ ਮੰਨ ਕੇ ਕਿੱਦਾਂ ਆਪਣੀ ਲਾਈਫ ਨੂੰ ਅੱਗੇ ਵਧਾਉਂਦੀ ਹੈ, ਉਹ ਕਾਬਲੇ ਤਾਰੀਫ ਹੈ। ਅਰਵਿੰਦਰ ਕੌਰ ਨੇ ਬਹੁਤ ਅੱਛਾ ਕੰਮ ਕੀਤਾ ਇਸ ਫਿਲਮ ਦੇ ਵਿੱਚ। ਉਹਦੇ ਜਿਹੜਾ ਕਿਰਦਾਰ, ਜਿੱਦਾਂ ਉਹ ਉਸ ਕਿਰਦਾਰ 'ਚ ਵੜ ਗਈ ਹੈ, ਜਦੋਂ ਉਹਨੂੰ ਪਤਾ ਲੱਗਦਾ ਕਿ ਮੇਰਾ ਵਿਆਹ ਧੱਕੇ ਨਾਲ ਕੀਤਾ, ਗਲਤ ਬੰਦੇ ਨਾਲ ਕੀਤਾ, ਜਾਂ ਮੇਰਾ ਬੱਚਾ ਮਰ ਗਿਆ, ਜਾਂ ਜਦੋਂ ਉਹਨੂੰ ਪਤਾ ਲੱਗਦਾ ਕਿ ਨਹੀਂ, ਮੇਰਾ ਬੱਚਾ ਮਰਿਆ ਨਹੀਂ, ਮੇਰਾ ਬੱਚਾ ਮੇਰੀ ਭੈਣ ਨੂੰ ਝੋਲੀ ਪਾ ਦਿੱਤਾ ਸੀ। ਸੋ ਉਦੋਂ ਬਾਅਦ ਜੋ 'ਚ ਟਰਾਂਸਫਰਮੇਸ਼ਨ ਹੁੰਦੀ ਹੈ ਉਹਦੇ ਕਿਰਦਾਰ ਦੇ ਵਿੱਚ, ਉਹ ਵਾਕਈ ਕਾਬਲੇ ਤਾਰੀਫ ਹੈ। ਰੁਪਿੰਦਰ ਰੂਪੀ ਮਜੇ ਹੋਏ ਕਲਾਕਾਰ ਨੇ ਬਹੁਤ ਅੱਛਾ ਕੰਮ ਕੀਤਾ। ਉਹਨਾਂ ਦਾ ਨੈਗੇਟਿਵ ਸ਼ੇਡ ਦਾ ਕਿਰਦਾਰ ਆ ਉਹਨਾਂ ਦਾ, ਪਰ ਜੋ ਆਪਣੇ ਪਿੰਡਾਂ ਦੇ ਵਿੱਚ ਪਰਿਵਾਰਾਂ 'ਚ ਗੱਲਾਂ ਹੁੰਦੀਆਂ ਨੇ, ਇਹ ਕੰਪਲੀਟ ਉਹ ਕਹਾਣੀ ਹੈ ਜੋ ਦੇਸੀ ਹਾਰਡਕੋਰ ਪੇਂਡੂ ਫਿਲਮ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ। ਕੱਚੇ ਘਰ ਦਿਖਾਏ ਗਏ ਨੇ ਕਿਉਂਕਿ ਪੁਰਾਣੀ ਕਹਾਣੀ ਦਿਖਾਈ ਰੱਖੀ ਹੈ, ਲੇਕਿਨ ਇੱਕ ਪਰਿਵਾਰਕ ਫਿਲਮ ਹੈ। ਕੋਈ ਇਹਦੇ ਵਿੱਚ ਇਹੋ ਜਿਹੀ ਕੋਈ ਵਲਗੈਰਿਟੀ ਨਹੀਂ, ਕੋਈ ਇਹਦੇ ਵਿੱਚ ਇਹਦੇ ਵਿੱਚ ਇੱਦਾਂ ਨਹੀਂ ਕੋਈ ਧੱਕੇ ਨਾਲ ਹਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਸੀਰੀਅਸ ਮੁੱਦੇ ਤੇ ਸੀਰੀਅਸ ਫਿਲਮ ਹੈ, ਪਰ ਸੀਰੀਅਸ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਬੋਰ ਕਰੂਗੀ, ਨਹੀਂ, ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਆਪਣੇ ਨਾਲ ਜੋੜ ਕੇ ਰੱਖੂਗੀ। ਇੰਨਾ ਕੁ ਅੱਛਾ ਮੈਸੇਜ ਦਿੱਤਾ ਗਿਆ ਫਿਲਮ ਦੇ ਵਿੱਚ। ਤਰਸੇਮ ਪੌਲ ਦਾ ਰੋਲ ਅੱਛਾ ਆ, ਮਲਕੀਤ ਰੌਣੀ ਜੀ ਦਾ ਰੋਲ ਅੱਛਾ ਆ, ਗੁਰਪ੍ਰੀਤ ਭੰਗੂ ਦਾਈ ਦਾ ਕਿਰਦਾਰ ਨਿਭਾ ਰਹੇ ਨੇ, ਉਹਨਾਂ ਨੇ ਬਹੁਤ ਵਧੀਆ ਐਕਟਿੰਗ ਕੀਤੀ। ਪਵਨ ਜੋਲ ਦਾ ਰੋਲ ਜਿਹੜਾ ਹੈਗਾ ਬਹੁਤ ਅੱਛਾ ਆ। ਰਾਜ ਧਾਲੀਵਾਲ, ਉਹਨਾਂ ਦਾ ਨੈਗੇਟਿਵ ਕਿਰਦਾਰ ਹੈ, ਪਰ ਜਿੰਨਾ ਕੁ ਉਹਨਾਂ ਨੇ ਕੰਮ ਕੀਤਾ ਬਹੁਤ ਅੱਛਾ। ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਕਿ ਉਹ ਕਿੰਨੇ ਚੰਗੇ ਆਰਟਿਸਟ ਨੇ। ਮਹਿਤਾਬ ਜੱਸੀ ਜਸਪ੍ਰੀਤ, ਉਹਨਾਂ ਦਾ ਇਹ ਜਿਹੜਾ ਰੋਲ ਹੈ, ਉਹ ਮੁੰਡੇ ਨੇ ਬਹੁਤ ਅੱਛੀ ਐਕਟਿੰਗ ਕੀਤੀ ਹੈ, ਖੁੱਭ ਗਿਆ ਪੂਰਾ ਕਰੈਕਟਰ ਦੇ ਵਿੱਚ ਕਿ ਮਤਲਬ ਉਹਦੀ ਐਕਸਪ੍ਰੈਸ਼ਨ ਪੱਖੋਂ ਜਾਂ ਉਹ ਲੱਗਦਾ ਹੈ ਕਿ ਹਾਂ, ਇੱਕ ਪਿੰਡ ਦਾ ਸਰਕਾਰੀ ਅਫਸਰ ਜਿਹੜਾ ਮੁੰਡਾ ਜੋ ਲੱਗਦਾ ਉਸ ਕਿਰਦਾਰ, ਉਹ ਲੱਗਦਾ ਵੀ ਹਾਂ ਵਾਕਈ ਇੱਦਾਂ ਦੇ ਹੀ ਮੁੰਡੇ ਹੁੰਦੇ ਨੇ। ਸੋ ਕੁੱਲ ਮਿਲਾ ਕੇ ਜੇ ਮੈਂ ਗੱਲ ਕਰਾਂ ਫਿਲਮ ਦੇ ਬਾਕੀ ਟੈਕਨੀਕਲ ਚੀਜ਼ਾਂ ਦੀ, ਹਰ ਪੱਖੋਂ ਮੈਨੂੰ ਇਹ ਫਿਲਮ ਸਟਰੋਂਗ ਲੱਗੀ। ਜੇ ਮੈਂ ਚਾਹ ਤੁਹਾਡੇ ਨਾਲ ਮੈਂ ਇੰਨੀ ਉਹ ਕਰਦਾ, ਮਤਲਬ ਕਿ ਕਿ ਜੇ ਤੁਸੀਂ ਇੱਕ ਵਾਰ ਫਿਲਮ ਦੇਖ ਲਈ ਤਾਂ ਤੁਸੀਂ ਇਸ ਫਿਲਮ ਨੂੰ ਦੁਬਾਰਾ ਦੇਖੋਗੇ, ਕਿਉਂਕਿ ਉਹ ਫਿਲਮ ਦਾ ਜਿਹੜਾ ਕਨਸੈਪਟ, ਫਿਲਮ ਦਾ ਜਿਹੜਾ ਮੇਕਿੰਗ ਐਂਡ ਤੋਂ ਲੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਇੰਨੀ ਕੁ ਦਿਲ ਨੂੰ ਛੂਹਣ ਵਾਲੀ ਹੈ ਕਿ ਫਿਲਮ ਤੋਂ ਬੰਦਾ ਬਾਹਰ ਨਿਕਲ ਨਹੀਂ ਪਾਉਂਦਾ। ਫਿਲਮ ਦਾ ਮਿਊਜ਼ਿਕ ਬਹੁਤ ਅੱਛਾ ਆ, ਜੋਤੀ ਟਾਂਗਰੀ ਦੇ ਗਾਣੇ ਗਾਏ ਹੋਏ ਨੇ, ਹੋਰ ਵੀ ਸਿੰਗਰ ਨੇ, ਸਿਚੁਏਸ਼ਨ ਦੇ ਹਿਸਾਬ ਨਾਲ ਗਾਣੇ ਨੇ, ਕੋਈ ਬਾਕੀ ਕਮਰਸ਼ੀਅਲ ਫਿਲਮਾਂ ਵਾਂਗੂ ਨਹੀਂ ਕਿ ਫਿਲਮ ਦੀ ਕਹਾਣੀ ਕੁਛ ਕਹਿੰਦੀ ਹੈ ਤੇ ਗਾਣੇ ਕੁਛ ਕਹਿੰਦੇ ਨੇ। ਸਿਚੁਏਸ਼ਨ ਦੇ ਹਿਸਾਬ ਨਾਲ ਇੰਨੇ ਕੁ ਪਿਆਰੇ ਔਰ ਇੰਨੇ ਮਿੱਠੇ ਗਾਣੇ ਨੇ, ਸੁਣ ਕੇ ਕੰਨਾਂ ਨੂੰ ਸਵਾਦ ਆਉਂਦਾ ਆ, ਚੰਗਾ ਲੱਗਦਾ ਆ। ਸੋ ਦੋਸਤੋ, ਇਹੋ ਜਿਹੀਆਂ ਫਿਲਮਾਂ ਨੂੰ ਵੀ ਸਪੋਰਟ ਕਰਨਾ ਚਾਹੀਦਾ ਆ, ਜਿਹੜੀ ਕਿ ਰਿਲੀਜ਼ ਤਾਂ ਹੋਈਆਂ ਨੇ, ਉਹ ਉਹ ਹੋਈ ਆ O T T ਤੇ। ਉਹਨਾਂ ਨੇ ਉਹਦੀ ਸਕਸੈਸ ਪਾਰਟੀ ਵੀ ਮਨਾ ਮਤਲਬ ਸੈਲੀਬ੍ਰੇਟ ਕੀਤੀ ਹੈ। ਮੈਂ ਦੇਖਿਆ ਪਰਸੋਂ, ਵੀਡੀਓ ਬਣਦੀ ਵੀ ਹੈ, ਕਿਉਂਕਿ ਵਾਕਈ ਹੀ ਫਿਲਮ ਇੱਕ ਪਰਿਵਾਰਕ, ਇੱਕ ਪੇਂਡੂ, ਇੱਕ ਦੇਸੀ, ਇੱਕ ਕੰਟੈਂਟ ਵਾਲੀ ਫਿਲਮ ਹੈ, ਜਿਹਨੂੰ ਕਿ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਆ। ਜੇ ਮੈਂ ਇਸ ਫਿਲਮ ਨੂੰ ਰਿਵਿਊ ਦੇ ਹਿਸਾਬ ਨਾਲ ਗੱਲ ਕਰਾਂ, ਮੈਂ ਇਹਨੂੰ ਪੰਜ ਚੋਂ ਪੰਜ ਸਟਾਰ ਦੇਵਾਂਗਾ, ਕਿਉਂਕਿ ਵਾਕਈ ਮੈਨੂੰ ਰੱਬ ਦਾ ਰੇਡੀਓ ਜਿਸ ਤਰ੍ਹਾਂ ਪਹਿਲਾ ਪਾਰਟ ਵਧੀਆ ਲੱਗਿਆ ਸੀ, ਉਸ ਤੋਂ ਬਾਅਦ ਬਹੁਤ ਦੇਰ ਬਾਅਦ ਆਈ ਹੈ ਕਿ ਇੱਕ ਬਹੁਤ ਅੱਛੀ ਮੀਨਿੰਗਫੁਲ ਸਿਨੇਮਾ ਆਇਆ ਹੈ, ਜਿਹਨੂੰ ਦੇਖ ਕੇ ਚੰਗਾ ਲੱਗੂਗਾ, ਵਧੀਆ ਲੱਗੂਗਾ, ਇੱਕ ਮੈਸੇਜ ਮਿਲੂਗਾ ਦਿਲ ਨੂੰ, ਆਪਣੇ ਆਪ ਨੂੰ, ਸਮਾਜ ਨੂੰ, ਕਿ ਸਮਾਜ ਦੇ ਹਿਸਾਬ ਨਾਲ ਸਾਨੂੰ ਆਪਣੀ ਸੋਚ ਵੀ ਬਦਲਣੀ ਚਾਹੀਦੀ ਹੈ, ਕੁੜੀਆਂ ਔਰ ਮੁੰਡਿਆਂ 'ਚ ਕੋਈ ਫਰਕ ਨਹੀਂ ਹੁੰਦਾ, ਤੇ ਉਹ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਸੋ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਕੇਬਲ ਵਨ O T T ਤੇ ਫਿਲਮ ਦੇਖੋ ਤੇ ਆਪਣੇ ਵਿਊ ਦਿਓ। ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਨੂੰ ਇੱਕ ਰਿਕੁਐਸਟ ਕਰੂੰਗਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਤਾਂ ਕਿ ਮੈਂ ਤੁਹਾਡੇ ਤੱਕ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਵਾਂ। ਇੰਨੀ ਗੱਲ ਕਹਿੰਦੇ ਹੋਏ ਤੁਹਾਡੇ ਤੋਂ ਇਜਾਜ਼ਤ ਮੰਗਦਾ। ਸਤਿ ਸ਼੍ਰੀ ਅਕਾਲ।